ਉਹਨਾਂ ਨੇ ਤਜੀ ਗੱਲੇ ਇੱਕ ਪੈਕਾਸੀ ਦਾ ਜੇ ਕੰਵੀਆਂ ਉੱਥੇ ਉਹਨੇ ਟੋਲ ਤੋੜ ਕੇ ਬਿੱਲੇ ਸਾਰੇ ਪੈਸੇ ਕਮਾ ਲਏ। ਜੇ ਜੇ ਦੇ ਬਜੇ ਕੇ ਅੰਦਰ ਪਰ ਖੜਬੜ ਖੜਬੜ ਦੀ ਆਵਾਜ਼ ਆਏ। ਕਿੰਨੇ ਦਾ ਨੁਕਸਾਨ ਹੋ ਗਿਆ 40000 ਰੁਪਏ ਦਾ ਨੁਕਸਾਨ ਹੋ ਗਿਆ। ਜਿਹੜੇ ਬੰਦੇ ਭੇਤੀ ਹੁੰਦੇ ਉਹਨਾਂ ਨੂੰ ਪਤਾ ਲੱਗਦਾ ਹੁੰਦਾ ਵੀ ਇਹ ਸਹੀ ਕੀ ਗੱਲਬਾਤ ਹੈ ਕਿੱਥੋਂ ਦੀ ਅਸੀਂ ਆਣਾ ਕਿੱਥੋਂ ਦੀ ਨਹੀਂ ਜਾਣਾ। ਤੁਸੀਂ ਕਿਵੇਂ ਆ ਜੀ ਮੇਰੇ ਆदमी ਤੋਂ ਜਿਸ ਪ੍ਰਕਾਰ ਸিসিਟੀਵੀ ਕੈਮਰਾ ਮੇਲੇ ਕੇ ਆਮਨੇ ਲੋਕਾਂ ਨੂੰ ਦੇਖਣਾ। ਅੱਜ ਬਾਲਜੀ ਆਜ ਵੈਸ਼ਵਾ ਮਾ ਮੰਦਿਰ ਚ ਚੌੜੀ ਹੋਈ ਆ ਕੀ ਕਹੋਗੇ ਇਹ ਬਾਈ ਕੀ ਦੇਖਿਆ ਤੁਸੀਂ ਕੀ ਲੱਗਦਾ ਕੀ ਆ ਲੱਗਦਾ ਕਿ ਸਾਨੂੰ ਪੰਡਿਤ ਦਾ ਫੋਨ ਆਇਆ ਮੇਰੇ ਕੋਲ ਜੀ ਸਾਢੇ 4 ਫੋਨ ਆਇਆ ਪੰਡਿਤ ਦਾ ਮੇਰੇ ਕੋਲ ਮੈਂ ਫਿਰ ਮਾਰ ਰੋਪਿੰਦਰ ਨੂੰ ਫੋਨ ਆਇਆ ਮੈਂ ਰੋਪਿੰਦਰ ਆ ਕੇ ਗਿਆ ਮੰਦਿਰ ਚ ਉਹਦੀ ਕੋਠੇ ਜਾ ਕੇ ਰੱਖਿਆ ਪੰਡਿਓ ਹਗ ਮਾਰੀ ਮੈਨੇ ਪੰਡਿ ਆਗੇ ਕੋਠੇ ਚਿਲਗੇ ਸੀ ਇਕੱਠੇ ਦੇਖਿਆ ਉੱਥੇ ਗੱਲੇ ਟੁੱਟੇ ਪਏ ਸਰ ਹਾਂ ਕਿੰਨੇ ਵੇ ਦੀ ਘਟਨਾ ਈ ਹੈ ਇਹ 1 ਵਜੇ 24 25 ਮਿੰਟ ਦੀ ਗੱਲ ਹੈ ਕਿਨੇ ਜੀ ਪਿੱਛੋਂ ਨਹੀਂ ਆਏ ਨੇ ਜੀ ਹਾਂ ਜੀ ਕੀ ਚੱਕ ਕੇ ਲੈ ਗਏ ਇਹ ਗੱਲੇ ਚੱਕ ਕੇ ਲੈ ਗਏ ਕਿਨੇ ਜੀ ਕਿਤੇ ਲੈ ਇੱਕ ਮਾਤਾ ਦਾ ਖਾਣੂ ਸ਼ਾਮ ਦਾ ਰੋਟੀ ਪਿਛੇ ਦਾ ਜੀ ਇੱਕ ਕਾਲੀ ਮਾਤਾ ਦਾ ਇੱਕ ਜਗਨਾ ਚੀ ਦਾ ਉਹਨਾਂ ਨੇ ਕਿਹਾ ਜੀ ਗੱਲੇ ਇੱਕ ਪੇਕਾਸੀ ਦਾ ਜੋ ਟਾਬੀ ਨੋਟੇ ਉਹਨੇ ਟੋਲ ਤੋੜ ਕੇ ਗੱਲੇ ਸਾਰੇ ਪੈਸੇ ਕਰਦੇ। ਭਰਾਂ ਜੀ ਵਿੱਚ ਤੁਸੀਂ ਕੀ ਪ੍ਰਸ਼ਾਸਨ ਤੋਂ ਪਾੜ ਦਿਓ। ਪਾੜ ਦੇ ਜੀ ਸਾਨੂੰ ਜਲਦੀ ਜਲਦੀ ਬੰਦੇ ਫੜਾ ਜਾਂ। ਹੂੰ। ਤਾਂ ਕਿ ਮੰਦਰ ਦਾ ਕੋਈ ਨੁਕਸਾਨ ਨਾ ਹੋਵੇ ਕੋਈ। ਅੰਮਰ ਕੋਈ ਨਿਸ਼ਾਨ ਮੰਦਰ ਕੋਈ ਨਿਸ਼ਾਨ ਨਹੀਂ ਹੋਇਆ ਕੋਈ ਮੰਦਰ ਸਾਡੇ ਨੂੰ ਕੋਈ ਬਾਕੀ ਠੀਕ ਠਾਕ ਨੇ। ਬਾਕੀ ਗੱਲੇ ਚੋਰੀ ਹੋ ਜਾਂਦੀ ਬਸ। ਕਿੰਨੇ ਦਾ ਨੁਕਸਾਨ ਹੋ ਗਿਆ? 40,000 ਰੁਪਏ ਦਾ ਨੁਕਸਾਨ ਹੋ ਜਾਊਗਾ। ਦੇਖੋ ਜੀ ਬੜੀ ਮੰਦ ਭਾਗੀ ਇਹ ਇੱਕ ਕਟਨਾ ਹੈ। ਹੂੰ। ਕਿ ਆਪਾਂ ਆਪਣੇ ਧਾਰਮਿਕ ਸਥਾਨਾਂ ਨੂੰ ਵੀ ਬਖਰੇ ਨਹੀਂ ਹੈ ਲੋਕ ਡਰਦੇ ਹੀ ਨਹੀਂ ਹੈ ਬਿਲਕੁਲ ਮਤਲਬ ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕਾਂ ਦੇ ਦਿਮਾਗ ਬਣ ਚੁੱਕੇ ਨੇ ਕੀ ਲੱਗਦਾ ਕਿ ਕਿਵੇਂ ਕੀ ਬਾਜ਼ਾਰ ਦੇ ਨਾਂ ਨਾਂ ਮੰਜੀ ਵੀ ਚੋਲੀ ਹੋਈ ਹੈ ਕਿ ਬੰਦੇ ਆਪਣੇ ਲਵੇ ਤੇ ਦੇ ਦੀ ਹੋ ਸਕਦੇ ਨੇ ਇਹ ਤਾਂ ਹੁਣ ਸੀਸੀਟੀਵੀ ਚ ਤਾਂ ਜਿਹੜੇ ਸਾਨੂੰ ਆਡੈਂਟੀਫਾਈ ਹੋ ਰਹੇ ਨੇ ਜਾਂ ਜਿੰਨੇ ਕੁ ਸਾਨੂੰ ਪਛਾਣ ਚਾਰੇ ਨੇ ਜਿਸ ਤਰ੍ਹਾਂ ਵੀ ਉਹ ਲੇਕਨ ਉਹ ਕੌਣ ਕਿਤਾਜੀ ਬੰਦੇ ਕੋਈ ਜਾਣ ਪਛਾਣ ਵਾਲੀ ਹੋਣੀ ਚਾਹੀਦੀ ਨਹੀਂ ਕਿਉਂਕਿ ਉਹ ਜਿਹੜੇ ਬੰਦੇ ਭੇਤੀ ਹੁੰਦੇ ਉਹਨਾਂ ਨੂੰ ਪਤਾ ਲੱਗਦਾ ਹੁੰਦਾ ਵੀ ਇਹ ਸਹੀ ਕੀ ਗੱਲਬਾਤ ਹੈ ਕਿਥੋਂ ਦੀ ਅਸੀਂ ਆਣਾ ਕਿਥੋਂ ਦੀ ਨਹੀਂ ਜਾਣਾ ਭੇਤੀ ਬੰਦਿਆਂ ਨੂੰ ਪਤਾ ਹੁੰਦਾ ਜੀ ਉਹ ਮੈਸੇਜ ਕਰੇ ਕਿ 1:30 ਵਜੇ ਦੇ ਵਿੱਚ ਮੈਂ ਉੱਪਰ ਖੜਵੜ ਖੜਵੜ ਕੀ ਆਵਾਜ਼ ਆਈ ਹੈ ਤਾਂ ਅਮਨੇ ਸੋਚਿਆ ਇਹ ਵਾਹ ਪਲੇਟੇ ਰੱਖੇ ਹੋਏ ਤਾਂ ਪਲੇਟੇ ਸੇ ਜੋ ਹੈ ਚੂਹੇ ਇਧਰ ਉਧਰ ਚੱਲਦੇ ਰਹਤੇ ਅਮਨੇ ਸੋਚਿਆ ਪਲੇਟੋ ਕੀ ਆਵਾਜ਼ ਹੋਗੀ ਤਾਂ ਹਮ ਲੋਕ ਸੋ ਗਏ ਤੇ ਸਵੇਰ ਜਿ세 3:30 ਵਜੇ ਮੇਰਾ ਸਾਲਾ ਖੜਾ ਉਠਾ ਮੇਰੇ ਸਾਲੇ ਨੇ ਲਾ ਕੇ जैसे आपने गेट खोला बाहर की लाइट खोली तो उसने देखा कि जजा जी, जी गले बाहर पड़े हुए हैं मैंने कहा कैसे गले बाहर पड़े हुए हैं मैं उठ के बाहर आ गया तो मैं देखा कि गले बाहर पड़े हुए गले में जो है टूट फूट हो रही है गल्लों पर तो मैंने तुरंत जो है आसू जी को फ़ोन किया तो उनको पूरी बात बताई कि ऐसी ऐसी बात है ऐसी ऐसी बात है इधर ऐसे ऐसे हो गए तो अब तो मैंने दोबारा फिर दूसरी कॉल रोबिन जी को की तो उसी टाइम रोबिन जी प्रधान जी विक्की जी सब लोग जो है मंदिर में आ गए थे हम सब लोगों ने देखा कि मतलब गले टूटे पड़े हैं और आ, मंदिर से गले उठा के ऊपर ले जा रखे हैं ऊपर टूटे पड़े हैं आपको कैसे पता चलो जी आपको कैसे पता चलो कि जब जब हम सुबह खड़े उठे मतलब मंदिर चार बजे अपना मंदिर खोलने का टाइम है तो चार बजे मैं तो सुबह स्नान करने के बाद ही मंदिर में आता हूँ खोलता मेरा साला है मंदिर को तो जैसे उसने गेट खोला जब हम बाहर आते हैं तो हम पहले बाहर की लाइट जला लेते हैं ऊपर अपने कमरे के बाहर के बरामदे की, की लाइट जला लेते हैं उसने जैसे लाइट खोली तो उसने देखा कि बाहर जो है गले पड़े हुए हैं वो अंदर आए उसने मेरे को आवाज़ मारी की बाहर गले बाहर पड़े हुए हैं मैंने कि कैसे बाहर पड़े हुए तो मैं बाहर आया मैं देखा वहाँ पे गले जो है पूरे टूटे फूटे पड़े हुए थे वो साइड पे लगा हुए हाँ थे तुरंत जो है आसू जी को फोन कर दिया आसू जी के बाद मैंने तुरंत फोन किया पीछे से उन्होंने सीढ़ी लगा रखी थी पीछे से चढ़ के आए ऊपर पीछे वाले जो हमारे आदमी थे आदमी तो जिस प्रकार से सीसीटीवी कैमरे में देखे हमने दो ही लोगों को देखा है